ਇੱਥੇ ਗੁਰੂ ਨਾਨਕ ਦੇਵ ਪਿਤਾ ਬਾਬੇ ਮਹਿਤੇ ਕਲਿਆਣ ਦਾਸ ਦਾ ਜਨਮ ਹੋਇਆ। ਇੱਥੇ ਗੁਰੂ ਨਾਨਕ ਦੇਵ ਦੇ ਦਾਦਾ ਸ਼ਿਵਰਾਮ ਜੀ, ਪੜਦਾਦਾ ਰਾਮ ਨਾਰਾਇਣ ਜੀ ਖੇਤੀ ਦਾ ਕੰਮ ਕਰਦੇ ਰਹੇ। ਤਾਂ ਸ੍ਰੀ Guru Nanak Dev Ji ਆਪਦੇ ਪਿਤਾ ਪੁਰਖੀ ਨਗਰ ਵਿੱਚ ਆਣ ਕੇ ਬੈਠ ਗਏ। ਜਦੋਂ ਬੇਦੀਆਂ ਨੂੰ ਪਤਾ ਲੱਗਾ ਕਿ ਕਾਲੂ ਦਾ ਪੁੱਤਰ ਨਾਨਕ ਆਇਆ ਏ, ਹੋ ਸਕਦਾ ਆਪਦੀ ਜਾਇਦਾਦ ਸੰਭਾਲਣ ਆਇਆ ਹੋਵੇ, ਕਿਉਂਕਿ ਜਵਾਨ ਅਵਸਥਾ ਵਿੱਚ ਆਇਆ ਏ, ਪਰ ਆਪਾਂ ਇੱਥੇ ਨੂੰ ਰਹਿਣ ਨਹੀਂ ਦੇਣਾ, ਹੁਣ ਇੱਥੋਂ ਕੱਢ ਦੇਣਾ ਹੈ। ਲੇਖ ਭਖੀਰੀ ਕੁਰਹਾ ਚਲਾਣਾ, ਕਹਿੰਦੇ ਨਾਨਕਾ ਤੂੰ ਸਾਡੀ ਕੁਲ ਵਿੱਚ ਜਨਮ ਲੈ ਕੇ ਸਾਡੀ ਕੁਲ ਨੂੰ ਲਾਜ ਲਾਈ ਹੈ, ਤੇ ਦੂਸਰਾ ਤੂੰ ਭਾਵ ਫਕੀਰੀ ਵੇਸ ਪਾ ਕੇ ਕੁਰਾਹ ਚਲਾ ਦਿੱਤਾ ਹੈ। ਉਸ ਵੇਲੇ Guru Nanak Dev Ji ਨੇ ਸੰਬੋਧਨ ਕਰਕੇ ਕਿਹਾ, ਬੇਦੀ ਪੁਰਸ਼ੋ, ਅਸੀਂ ਤੁਹਾਡਾ ਹਾਲ ਚਾਲ ਜਾਣਨ ਵਾਸਤੇ ਆਏ ਸੀ। ਤੁਸੀਂ ਲਾਲਚਾ ਲੋਭ ਵਿੱਚ ਆਣ ਕਰਕੇ ਸਾਡੇ ਨਾਲ ਈਰਖਾ ਕਰੀ ਜਾ ਰਹੇ ਹੋ, ਪਰ ਇਹ ਭੱਠੇਵਿੰਡਪੁਰ ਜਿਹੜਾ ਹੈ ਤੁਹਾਡੀ ਕੋਈ ਪੱਕੀ ਵਿਰਾਸਤ ਹੈ? ਕਹਿੰਦੇ ਹਾਂ ਜੀ, ਸਾਡੀ ਤਾਂ ਬੜੀ ਪੱਕੀ ਵਿਰਾਸਤ ਹੈ। ਉਸ ਵੇਲੇ ਮਹਾਰਾਜ ਨੇ ਕਿਹਾ, ਸੋ ਸਭ ਕੂਰ ਸਾਰ ਮਿਲ ਜਾਵੇ, ਹੋਰ ਉਜਰੇ ਕਿਤ ਖੋਜ ਨਾ ਪਾਵੈ, ਹਮਾਰਾ ਦੀਵਰਾ ਸਦਾ ਰਹਾਏ। ਕਹਿੰਦੇ ਸੱਚ ਦੀ ਜੋਤ ਸਦਾ ਇੱਥੇ ਜਗੇਗੀ ਅਤੇ ਭੱਠੇਵਿੰਡਪੁਰ ਜਿਹੜਾ ਇੱਥੇ ਹੋ ਜਾਵੇਗਾ, ਤੁਸੀਂ ਕਿਤੇ ਦੂਰ ਜਾ ਕੇ ਵਸੋਗੇ। ਕਹਿੰਦੇ ਮਰਦਾਨਿਆਂ ਨਗਰ ਉਜਾੜਿਆ ਨਹੀਂ ਹੈ, ਇਹ ਆਪਾਂ ਛੇਵੇਂ ਜਾਮੇ ਵਿੱਚ ਆਣ ਕੇ ਵਸਾਵਾਂਗੇ, ਆਪਣੀ ਕੁਲ ਜਿੱਥੇ ਵੀ ਜਾਵੇਗੀ ਉੱਥੇ ਵਧੇ ਫੁੱਲੇਗੀ। ਗੋਬਿੰਦ ਸਾਹਿਬ ਜੀ ਜਦੋਂ ਸਾਢੇ ਤਿੰਨ ਸੌ ਕਦਮ ਤੁਰ ਕੇ ਇੱਥੇ ਆਏ ਤਾਂ ਆਣ ਕਰਕੇ ਮਹਾਰਾਜ ਨੇ ਛੋਟੀ ਯਾਦਗਾਰ ਬਣਾਈ। ਕਹਿੰਦੇ ਹੁਣ ਇਹ ਨਗਰ ਵਧੇ ਫੁੱਲੇਗਾ। ਬੈਕ ਸਾਈਡ ਤੇ ਜਿਹੜਾ ਖੂਹ ਹੈ, ਜਿਹੜਾ ਬਾਬੇ ਮਹਿਤੇ ਕਾਲੂ ਦੇ ਜਨਮ ਦੀ ਖੁਸ਼ੀ ਵਿੱਚ ਬਾਬੇ ਸ਼ਿਵ ਰਾਮ ਨੇ ਲਵਾਇਆ ਸੀ, ਉੱਥੇ ਆਣ ਕੇ ਕਹਿਣ ਲੱਗੇ ਸਾਡੇ ਵੱਡੇ ਵਡੇਰਿਆਂ ਦਾ ਖੂਹ ਹੈ, ਸਮਾਂ ਪਾ ਕੇ ਇੱਥੇ ਬੌਲੀ ਤਿਆਰ ਹੋਵੇਗੀ, ਇੱਥੇ ਭਾਵ ਨਿੱਕੀਆਂ ਮੋਟੀਆਂ ਬਿਮਾਰੀਆਂ ਕਿਧਰੇ ਜਾਇਆ ਕਰਨਗੀਆਂ, ਇੱਥੇ ਕੋਹੜੇ ਵੀ ਰਾਜੀ ਹੋਣਗੇ। ਸਾਡੇ ਵੇਖਣ ਦੇ ਵਿੱਚ ਇੱਥੇ ਕਈਆਂ ਦੀਆਂ ਕੈਂਸਰ ਵਰਗੀਆਂ ਬਿਮਾਰੀਆਂ ਵੀ ਰਾਜੀ ਹੋਈਆਂ ਹੈ।
ਜਿਹੜਾ ਵੀ ਜੀਵ ਸਰਧਾ ਭਾਵਨਾ ਨਾਲ ਪੰਜ ਐਤਵਾਰ ਇੱਥੇ ਇਸ਼ਨਾਨ ਕਰਦਾ ਹੈ, ਅਰਦਾਸ ਬੇਨਤੀ ਕਰਾਉਂਦਾ ਹੈ, ਉਹਦੇ ਸਾਰੇ ਦੁੱਖ ਦੂਰ ਹੁੰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰਮਨ ਚਾਵਲਾ। ਅੱਜ ਅਸੀਂ ਤੁਹਾਨੂੰ ਅ, ਗੁਰਦੁਆਰਾ ਸਾਹਿਬ ਡੇਰਾ ਸਾਹਿਬ, ਜ਼ਿਲ੍ਹਾ tarn taran ਵਿਖੇ ਅ, ਆਏ ਹਾਂ ਦਿਖਾਉਣ ਲਈ ਔਰ ਆਪ ਜੀ ਨੂੰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣਕਾਰੀ ਕਰਵਾਵਾਂਗੇ। ਅ, ਸਿੱਖਾਂ ਦੇ ਪਹਿਲੇ ਗੁਰੂ ਸ੍ਰੀ Guru Nanak Dev Ji ਦੇ ਪਿਤਾ ਮਹਿਤਾ ਕਾਲੂ ਜੀ ਦਾ ਇਹ ਜਨਮ ਸਥਾਨ ਰਿਹਾ ਹੈ ਔਰ ਇਸ ਸੰਬੰਧੀ ਸਾਰੇ ਇਤਿਹਾਸ ਦੀ ਜਾਣਕਾਰੀ ਇਸ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਜਰਨੈਲ ਸਿੰਘ ਜੀ ਪਾਸੋਂ ਪ੍ਰਾਪਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਕੀ ਫਤਿਹ।
ਤੇ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ, ਇਹ ਪੁਰਾਤਨ ਤੇ ਇਤਿਹਾਸਕ ਨਗਰ ਸ੍ਰੀ ਗੁਰੂ ਨਾਨਕ ਦੇਵ ਦਾ ਪਿਤਾ ਪੁਰਖੀ ਨਗਰ ਹੈ। ਜਨਮ ਸਥਾਨ ਬਾਬਾ ਮਹਿਤਾ ਕਲਿਆਣ ਦਾਸ ਜੀ ਦਾ। ਇੱਥੇ ਗੁਰੂ ਨਾਨਕ ਦੇਵ ਪਿਤਾ ਬਾਬੇ ਮਹਿਤੇ ਕਲਿਆਣ ਦਾਸ ਜੀ ਦਾ ਜਨਮ ਹੋਇਆ। ਇੱਥੋਂ ਹੀ ਪੜ੍ਹੇ ਲਿਖੇ ਹੋਣ ਦੇ ਕਾਰਨ ਰਾਏ ਬੁਲਾਰ ਦੇ ਪ੍ਰੇਮ ਕਰਕੇ ਬਾਬਾ ਮਹਿਤਾ ਕਲਿਆਣ ਜੀ ਪਟਵਾਰ ਦੀ ਨੌਕਰੀ ਕਰਦੇ ਹੋਏ ਰਾਏ ਪੁੰਜ ਤਲਵੰਡੀ ਚਲੇ ਗਏ। ਉੱਥੇ ਗੁਰੂ ਨਾਨਕ ਦੇਵ ਦਾ ਜਨਮ ਹੋਇਆ। ਇੱਥੇ ਗੁਰੂ ਨਾਨਕ ਦੇਵ ਦੇ ਦਾਦਾ ਸ਼ਿਵਰਾਮ ਜੀ, ਪੜਦਾਦਾ ਰਾਮ ਨਾਰਾਇਣ ਜੀ ਖੇਤੀ ਦਾ ਕੰਮ ਕਰਦੇ ਰਹੇ। ਇੱਥੋਂ ਹੀ ਪੜ੍ਹੇ ਲਿਖੇ ਹੋਣ ਦੇ ਕਾਰਨ ਬਾਬਾ ਮਹਿਤਾ ਕਲਿਆਣ ਜੀ ਰਾਏ ਪੁੰਜ ਤਲਵੰਡੀ ਚਲੇ ਗਏ। ਉੱਥੇ ਗੁਰੂ ਨਾਨਕ ਦੇਵ ਦਾ ਜਨਮ ਹੋਇਆ। ਇਸੇ ਪਿੰਡ ਨੂੰ ਮੁੱਖ ਰੱਖ ਕੇ ਬੀਬੀ ਨਾਨਕੀ ਦਾ ਰਿਸ਼ਤਾ ਸੁਲਤਾਨਪੁਰ ਲੋਧੀ ਕੀਤਾ ਸੀ। ਜਦੋਂ ਗੁਰੂ ਨਾਨਕ ਦੇਵ ਦੀ ਜਵਾਨ ਅਵਸਥਾ ਹੋਈ ਤਾਂ ਉਹਨਾਂ ਨੇ ਬੀਬੀ ਨਾਨਕੀ ਨੂੰ ਮਿਲਣ ਦੀ ਤਿਆਰੀ ਕੀਤੀ ਸੁਲਤਾਨਪੁਰ ਲੋਧੀ ਨੂੰ। ਨਾਲ ਭਾਈ ਬਾਲਾ ਤੇ ਮਰਦਾਨਾ ਵੀ ਸਨ। ਜਦੋਂ Guru Nanak Dev Ji ਸੁਲਤਾਨਪੁਰ ਲੋਧੀ ਨੂੰ ਜਾਣ ਦੀ ਤਿਆਰੀ ਕੀਤੀ ਤਾਂ ਬਾਬਾ ਮਹਿਤਾ ਕਲਿਆਣ ਦਾਸ ਜੀ ਕਹਿਣ ਲੱਗੇ, ਪੁੱਤਰ, ਜੇ ਤੂੰ ਬੀਬੀ ਨਾਨਕੀ ਨੂੰ ਮਿਲਣ ਵਾਸਤੇ ਚੱਲਿਆ ਹੈ ਨਾ, ਸੁਲਤਾਨਪੁਰ ਲੋਧੀ ਤੋਂ ਦਸ ਕੋਹ ਲਹਿੰਦੇ ਵਾਲੇ ਪਾਸੇ ਆਪਣਾ ਨਗਰ ਪੱਠੇ ਵਿੰਡਪੁਰ ਆਉਣਾ ਹੈ। ਉੱਥੇ ਆਪਣਾ ਬੇਦੀ ਭਾਈਚਾਰਾ ਵਸਦੇ ਹੈ। ਕਿਉਂਕਿ ਆਪਾਂ ਨੂੰ ਕਾਫੀ ਸਮਾਂ ਹੋ ਗਿਆ ਆਪਾਂ ਉੱਥੇ ਗਏ ਨਹੀਂ ਹਾਂ। ਉਹਨਾਂ ਦਾ ਹਾਲ ਚਾਲ ਪੁੱਛ ਕੇ ਆਉਣਗੇ, ਕੀ ਹਾਲ ਚਾਲ ਹੈ। ਸੱਤ ਬਚਨ ਕਹਿ ਕੇ ਸ੍ਰੀ Guru Nanak Dev Ji ਰਾਏ ਭੋਇ ਤਲਵੰਡੀ ਤੋਂ ਚੱਲੇ। ਨਾਲ ਭਾਈ ਬਾਲਾ ਤੇ ਮਰਦਾਨਾ ਵੀ ਸਨ। ਚੱਲਦੇ ਚੱਲਦੇ ਜਦੋਂ ਪੱਠੇ ਵਿੰਡਪੁਰ ਦੇ ਨਜ਼ਦੀਕ ਪਹੁੰਚੇ ਤਾਂ ਘਟ ਘਟ ਕੇ ਜਾਣਨਹਾਰ ਸ਼੍ਰੋਮਣੀ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਕਹਿਣ ਲੱਗੇ, ਭਾਈ ਬਾਲਾ ਤੇ ਮਰਦਾਨਾ, ਹੁਣ ਆਪਾਂ ਸਾਰੇ ਬੇਦੀਆਂ ਦਾ ਹਾਲ ਚਾਲ ਪੁੱਛ ਕੇ ਅੱਗੇ ਜਾਵਾਂਗੇ, ਕਿਉਂਕਿ ਅੱਗੇ ਕਰਤਾਰ ਕੀ ਪਤਾ ਆਪਾਂ ਨੂੰ ਕਿਸ ਪਾਸੇ ਵੱਲ ਲੈ ਜਾਵੇ। ਆਪਾਂ ਬੇਦੀ ਪੁਰਸ਼ਾਂ ਦਾ ਹਾਲ ਚਾਲ ਪੁੱਛ ਕੇ ਇੱਥੋਂ ਅੱਗੇ ਚਲੇ ਜਾਵਾਂਗੇ। ਤਾਂ ਸ੍ਰੀ Guru Nanak Dev Ji ਆਪਦੇ ਪਿਤਾ ਪੁਰਖੀ ਨਗਰ ਵਿੱਚ ਆਣ ਕੇ ਬੈਠ ਗਏ। ਜਦੋਂ ਬੇਦੀਆਂ ਨੂੰ ਪਤਾ ਲੱਗਾ ਕਿ ਕਾਲੂ ਦਾ ਪੁੱਤਰ ਨਾਨਕ ਆਇਆ ਏ, ਹੋ ਸਕਦਾ ਆਪਦੀ ਜਾਇਦਾਦ ਸੰਭਾਲਣ ਆਇਆ ਹੋਵੇ, ਕਿਉਂਕਿ ਜਵਾਨ ਅਵਸਥਾ ਵਿੱਚ ਆਇਆ ਏ, ਪਰ ਆਪਾਂ ਇੱਥੇ ਨੂੰ ਰਹਿਣ ਨਹੀਂ ਦੇਣਾ, ਹੁਣ ਇੱਥੋਂ ਕੱਢ ਦੇਣਾ ਹੈ। ਇਹ ਬੇਦੀਆਂ ਨੇ ਵਿਚਾਰ ਕਰਕੇ ਆਨ ਬੇਦੀਆਂ ਜਬੇ ਨਿਹਾਰੇ, ਕਰਤ ਕੁਰਕਤਨ ਬਾਗ ਉਚਾਰੇ। ਬੇਦੀ ਪੁਰਸ਼ਾਂ ਨੇ ਆਉਂਦਿਆਂ ਹੀ ਮਹਾਰਾਜ ਗੁਰੂ ਨਾਨਕ ਦੇਵ ਦੇ ਨਾਲ ਝਗੜਾ ਆਰੰਭ ਕਰ ਦਿੱਤਾ ਹੈ। ਕਹਿ ਅੜੇ ਬੜੇ ਕੌੜੇ ਬਚਨ ਕੀਤੇ Guru Nanak Dev Ji ਨੂੰ। ਕਹਾਂ ਬੇਦੀਆਂ ਬੰਸਲ ਜਾਣਾ, ਲੇਖ ਪਖੀਰੀ ਕੁਰਹਾ ਚਲਾਣਾ। ਕਹਿੰਦੇ ਨਾਨਕਾ, ਤੂੰ ਸਾਡੀ ਕੁਲ ਵਿੱਚ ਜਨਮ ਲੈ ਕੇ ਸਾਡੀ ਕੁਲ ਨੂੰ ਲਾਜ ਲਾਈ ਹੈ, ਤੇ ਦੂਸਰਾ ਤੂੰ ਭਾਵ ਫਕੀਰੀ ਵੇਸ ਪਾ ਕੇ ਕੁਰਾਹ ਚਲਾ ਦਿੱਤਾ ਹੈ। ਹਮ ਸ਼ਰੀਕ ਤੁਮ ਬਸਣ ਨਾ ਦਹਿ, ਜਾਓ ਅਬੇ ਨ ਪਕੜੇ ਉਠਾਏ। ਕਹਿੰਦੇ ਜਾਂ ਇੱਥੋਂ ਉੱਠ ਕੇ ਅੱਗੇ ਚਲੇ ਜਾਓ, ਜਾਂ ਤੁਹਾਨੂੰ ਬਾਹੋਂ ਫੜ ਕੇ ਉਠਾਲ ਦਿੱਤਾ ਜਾਵੇਗਾ। ਕਹਿਓ ਗੁਰੂ ਹਮ ਵਾਸ ਨਾ ਕਰੇ। Guru Nanak Dev Ji ਕਹਿਣਗੇ, ਬੇਦੀ ਪੁਰਸ਼ੋ, ਅਸੀਂ ਇੱਥੇ ਵਾਸਾ ਕਰਨ ਵਾਸਤੇ ਨਹੀਂ ਆਏ। ਕੋ ਦਿਨ ਬਸੇ ਆਨ ਥਲ ਫਿਰੇ, ਅਸੀਂ ਤਾਂ ਕੁਝ ਕੁ ਦਿਨ ਇੱਥੇ ਰਹਿਣਾ ਹੈ ਤੇ ਸਾਰੇ ਬੇਦੀਆਂ ਦਾ ਹਾਲ ਚਾਲ ਪੁੱਛ ਕੇ ਇੱਥੋਂ ਅੱਗੇ ਚਲੇ ਜਾਣਾ ਹੈ, ਇੱਥੇ ਤੁਸੀਂ ਵਸੋਗੇ। ਜਦੋਂ Guru Nanak Dev Ji ਨੇ ਇਹ ਗੱਲ ਕਹੀ ਤਾਂ ਬੇਦੀ ਬੜੇ ਕ੍ਰੋਧਵਾਨ ਹੋਏ। ਸੁਨ ਬੇਦੀਆਂ ਨੇ ਕੋਪ ਕਰ ਕਹਿਓ, ਕ੍ਰੋਧ ਵਿੱਚ ਬੋਲੇ, ਇਹੋ ਤਵ ਦਾਵ ਸਭਨ ਹਮ ਲਇਓ। ਕਹਿੰਦੇ ਨਾਨਕਾ, ਇਤਰੇ ਦਾ ਪੇਚ ਅਸੀਂ ਜਾਣਦੇ ਹਾਂ, ਜੇ ਤੂੰ ਕੁਝ ਕੁ ਦਿਨ ਇੱਥੇ ਰਹਿ ਗਿਆ ਨਾ, ਮਿਲੇ ਪਲਾਏ ਲਹੇ ਲਹੇਂਗੇ ਕੋਈ। ਕਹਿੰਦੇ ਤੂੰ ਕਿੰਨੇ ਬੇਦੀ ਆਪਦੇ ਨਾਲ ਇਕੱਠੇ ਕਰ ਲਵੇਂਗਾ, ਝਗੜਾ ਕਰਕੇ ਜਗ੍ਹਾ ਦਾ ਮਾਲਕ ਬਣ ਜਾਵੇਂਗਾ, ਇੱਥੇ ਆਪਦਾ ਪਖੰਡ ਰਚੇਂਗਾ। ਜਾਂ ਤੇ ਅਬੇ ਉਠਾਵਨ ਕਰੇ, ਤਬ ਬਚ ਪਰ ਨਾ ਭਰੋਸਾ ਧਰੇ। ਕਹਿੰਦੇ ਜਾਂ ਇੱਥੋਂ ਉੱਠ ਕੇ ਹੁਣੇ ਚਲਿਆ ਜਾ, ਸਾਨੂੰ ਤੇਰੇ ਬਚਨਾਂ ਤੇ ਕੋਈ ਭਰੋਸਾ ਨਹੀਂ ਹੈ। ਉਠੋ ਜਾਓ ਸੁਣ ਵਾਕ ਹਮਾਰੇ, ਨਤ ਬੁਝ ਗਹਿੰਗੇ ਤੁਰੰਤ ਉਠਾਰੇ। ਕਹਿੰਦੇ ਜਾਂ ਇੱਥੋਂ ਉੱਠ ਕੇ ਹੁਣੇ ਅੱਗੇ ਚਲੇ ਜਾਓ, ਨਹੀਂ ਤੇ ਸਾਮਾ ਪੈਣ ਤੋਂ ਪਹਿਲਾਂ ਪਹਿਲਾਂ ਜਿੱਦਾਂ ਸ਼ਰੀਕਾਂ ਸ਼ਰੀਕ ਕੱਢਦੇ ਆ ਨਾ, ਇੱਦਾਂ ਇੱਥੋਂ ਕੱਢਿਆ ਜਾਵੇਗਾ, ਤੈਨੂੰ ਦੀਵਾ ਨਹੀਂ ਬਾਲਣ ਦੇਵਾਂਗੇ। ਉਸ ਵੇਲੇ Guru Nanak Dev Ji ਨੇ ਸੰਬੋਧਨ ਕਰਕੇ ਕਿਹਾ, ਬੇਦੀ ਪੁਰਸ਼ੋ, ਅਸੀਂ ਤੁਹਾਡਾ ਹਾਲ ਚਾਲ ਜਾਣਨ ਵਾਸਤੇ ਆਏ ਸੀ, ਤੁਸੀਂ ਲਾਲਚ ਲੋਭ ਵਿੱਚ ਆਣ ਕਰਕੇ ਸਾਡੇ ਨਾਲ ਈਰਖਾ ਕਰੀ ਜਾ ਰਹੇ ਹੋ, ਪਰ ਇਹ ਪੱਠੇਵਿੰਡਪੁਰ ਜਿਹੜਾ ਹੈ ਤੁਹਾਡੀ ਕੋਈ ਪੱਕੀ ਵਿਰਾਸਤ ਹੈ? ਕਹਿੰਦੇ ਹਾਂ ਜੀ, ਸਾਡੀ ਤਾਂ ਬੜੀ ਪੱਕੀ ਵਿਰਾਸਤ ਹੈ। ਉਸ ਵੇਲੇ ਮਹਾਰਾਜ ਨੇ ਕਿਹਾ, ਸੋ ਸਭ ਕੂਰ ਸਾਰ ਮਿਲ ਜਾਵੇ।
ਪੁਰ ਉਜਰੇ ਕਿਤ ਖੋਜ ਨਾ ਪਾਵੈ, ਹਮਾਰਾ ਦੀਵੜਾ ਸਦਾ ਰਹਾਏ। ਕਹਿੰਦੇ ਸੱਚ ਦੀ ਜੋਤ ਸਦਾ ਇੱਥੇ ਜਗੇਗੀ ਅਤੇ ਭੱਠੇ ਵਿੰਡਪੁਰ ਜਿਹੜਾ ਇੱਥੇ ਹੋ ਜਾਵੇਗਾ, ਤੁਸੀਂ ਕਿਤੇ ਦੂਰ ਜਾ ਕੇ ਵਸੋਗੇ। ਇੰਨਾ ਬਚਨ ਕਹਿ ਕੇ ਮਹਾਰਾਜ ਸੁਲਤਾਨਪੁਰ ਲੋਧੀ ਨੂੰ ਚਲੇ ਗਏ। ਮਰਦਾਨਾ ਕਹਿੰਦਾ, ਮਹਾਰਾਜ ਆਪਾਂ ਨੂੰ ਤਾਂ ਬਾਬਾ ਮਹਿਤਾ ਕਾਲੂ ਜੀ ਨੇ ਹਾਲ ਚਾਲ ਜਾਣਨ ਵਾਸਤੇ ਭੇਜਿਆ ਸੀ, ਤੁਸੀਂ ਨਗਰ ਨੂੰ ਉਜਾੜਾ ਪਾ ਦਿੱਤਾ ਏ। ਕਹਿੰਦੇ ਮਰਦਾਨਿਆਂ ਨਗਰ ਉਜਾੜਿਆ ਨਹੀਂ ਹੈ, ਇਹ ਆਪਾਂ ਛੇਵੇਂ ਜਾਮੇ ਵਿੱਚ ਆਣ ਕੇ ਵਸਾਵਾਂਗੇ, ਆਪਣੀ ਕੁਲ ਜਿੱਥੇ ਵੀ ਜਾਵੇਗੀ ਉੱਥੇ ਵਧੇ ਫੁੱਲੇਗੀ। ਇਹ ਵਰਦਾਨ ਦੇ ਕੇ ਸੁਲਤਾਨਪੁਰ ਲੋਧੀ ਨੂੰ ਚਲੇ ਗਏ। ਇੱਥੇ ਮਗਰੋਂ ਫਿਰ ਬੇਦੀਆਂ 'ਚ ਇੰਨੀ ਈਰਖਾ ਵੱਧ ਗਈ ਕਿ ਕੋਈ ਮਿਟਾ ਹੀ ਨਾ ਸਕਿਆ। ਲੜ ਲੜ ਭਾਜੇ ਪੁਰ ਕੋ ਸੋਰਾ, ਪਰਿਓ ਥੇ ਤਬ ਕੋ ਇਸ ਠੌਰਾ। ਇਹ ਘੋਗਵਾਹ ਦਾ ਨਗਰ ਜਿਹੜਾ ਸੀ, ਸਾਰੇ ਬੇਦੀ ਲੜ ਲੜ ਕੇ ਕਿਤੇ ਦੂਰ ਜਾ ਵਸੇ, ਜਿਨ੍ਹਾਂ ਦੀ ਖੋਜ ਨਹੀਂ ਪਈ ਕਿ ਕਿੱਥੇ ਵਸੇ ਹਨ। ਇਹ ਘੋਗਵਾਹ ਦਾ ਨਗਰ ਸਾਰਾ ਥੇਹ ਹੋ ਗਿਆ। ਛੇਵੇਂ ਪਾਤਸ਼ਾਹ ਤੱਕ ਸਾਰੇ ਹੀ ਬੇਦੀ ਇੱਥੋਂ ਜਾ ਚੁੱਕੇ ਸਨ। ਗੁਰੂ ਹਰਗੋਬਿੰਦ ਮਹਾਰਾਜ ਸਾਹਿਬ ਜੀ ਨਗਰ ਚੋਹਲਾ ਸਾਹਿਬ ਨੂੰ ਤਾਰਦੇ ਹੋਏ ਗੋਇੰਦਵਾਲ ਸਾਹਿਬ ਨੂੰ ਜਾ ਰਹੇ ਸਨ। ਜਦੋਂ ਚੋਹਲੇ ਸਾਹਿਬ ਤੋਂ ਤਿੰਨਾਂ ਕੋਹਾਂ ਦੇ ਉੱਪਰ ਆਏ, ਤੀਨ ਕੋਹ ਜਾਉ ਸਤਿਗੁਰ ਗਏ। ਜਦੋਂ ਚੋਹਲੇ ਸਾਹਿਬ ਤੋਂ ਤਿੰਨਾਂ ਕੋਹਾਂ ਦੇ ਉੱਪਰ ਆਏ ਮਹਾਰਾਜ, ਇੱਕ ਸਥਾਨ ਬਲੋਕਤ ਭਏ, ਇੱਕ ਬੜੀ ਸੁਹਾਵਣੀ ਜਗ੍ਹਾ ਦੇਖੀ, ਉੱਤਰ ਤਰੰਗਮ ਬੰਦਨ ਠਾਨੀ। ਮਹਾਰਾਜ ਉੱਥੇ ਘੋੜੇ ਤੋਂ ਉਤਰੇ, ਜੋੜਾ ਉਤਾਰਿਆ। ਸਾਢੇ ਤਿੰਨ ਸੌ ਕਦਮ ਪਿੱਛੋਂ ਹੀ ਮਹਾਰਾਜ ਨੇ ਗੁਰੂ ਨਾਨਕ ਦੇਵ ਦੀ ਜਗਦੀ ਜੋਤ ਨੂੰ ਨਮਸਕਾਰ ਕੀਤੀ। ਸਿੱਖਾਂ ਨੇ ਪੁੱਛਿਆ, ਮਹਾਰਾਜ ਅੱਗੇ ਥੇਹ ਨਜ਼ਰ ਆ ਰਿਹਾ ਹੈ, ਤੁਸੀਂ ਨਮਸਕਾਰ ਕਿਸ ਨੂੰ ਕੀਤੀ ਹੈ, ਸਾਨੂੰ ਦੱਸੋ ਇਹ ਜਗ੍ਹਾ ਕਿਹੜੀ ਹੈ? ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਬੜੇ ਮੁਸਕਰਾਏ, ਕਹਿਣ ਲੱਗੇ, ਭਾਈ ਥੇਹ ਨੂੰ ਨਮਸਕਾਰ ਨਹੀਂ ਕੀਤੀ, ਅਸੀਂ ਇਹ ਗੁਰੂ ਨਾਨਕ ਦੇਵ ਦੀ ਜਗਦੀ ਜੋਤ ਨੂੰ ਨਮਸਕਾਰ ਕੀਤੀ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਫਿਰ ਸਾਢੇ ਤਿੰਨ ਸੌ ਕਦਮ ਤੋਂ ਨੰਗੇ ਪੈਰੀਂ ਚੱਲ ਕੇ ਸੰਗਤ ਸਮੇਤ ਪਰਿਵਾਰ ਸਮੇਤ ਇਹ ਪਾਵਨ ਸਥਾਨ ਸੱਚਖੰਡ ਗੁਰਦੁਆਰਾ ਡੇਰਾ ਸਾਹਿਬ ਵਿਖੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਸਾਢੇ ਤਿੰਨ ਸੌ ਕਦਮ ਤੁਰ ਕੇ ਇੱਥੇ ਆਏ ਤਾਂ ਆਣ ਕਰਕੇ ਮਹਾਰਾਜ ਨੇ ਛੋਟੀ ਯਾਦਗਾਰ ਬਣਾਈ। ਕਹਿੰਦੇ ਹੁਣ ਇਹ ਨਗਰ ਵਧੇ ਫੁੱਲੇਗਾ। ਬੈਕ ਸਾਈਡ ਤੇ ਜਿਹੜਾ ਖੂਹ ਹੈ, ਜਿਹੜਾ ਬਾਬੇ ਮਹਿਤੇ ਕਾਲੂ ਦੇ ਜਨਮ ਦੀ ਖੁਸ਼ੀ ਵਿੱਚ ਬਾਬੇ ਸ਼ਿਵ ਰਾਮ ਨੇ ਲਵਾਇਆ ਸੀ, ਉੱਥੇ ਆਣ ਕੇ ਕਹਿਣ ਲੱਗੇ ਸਾਡੇ ਵੱਡੇ ਵਡੇਰਿਆਂ ਦਾ ਇਹ ਖੂਹ ਹੈ, ਸਮਾਂ ਪਾ ਕੇ ਇੱਥੇ ਬਾਉਲੀ ਤਿਆਰ ਹੋਵੇਗੀ, ਇੱਥੇ ਭਾਵ ਨਿੱਕੀਆਂ ਮੋਟੀਆਂ ਬਿਮਾਰੀਆਂ ਕਿਧਰੇ ਜਾਇਆ ਕਰਨਗੀਆਂ, ਇੱਥੇ ਕੋਹੜੇ ਵੀ ਰਾਜੀ ਹੋਣਗੇ। ਸਾਡੇ ਵੇਖਣ ਦੇ ਵਿੱਚ ਇੱਥੇ ਕਈਆਂ ਦੀਆਂ ਕੈਂਸਰ ਵਰਗੀਆਂ ਬਿਮਾਰੀਆਂ ਵੀ ਰਾਜੀ ਹੋਈਆਂ ਏ। ਜਿਹੜਾ ਵੀ ਜੀਵ ਸਰਧਾ ਭਾਵਨਾ ਨਾਲ ਪੰਜ ਐਤਵਾਰ ਇੱਥੇ ਇਸ਼ਨਾਨ ਕਰਦਾ ਹੈ, ਅਰਦਾਸ ਬੇਨਤੀ ਕਰਾਉਂਦਾ ਹੈ, ਉਹਦੇ ਸਾਰੇ ਦੁੱਖ ਦੂਰ ਹੁੰਦੇ ਆ। ਇਹ ਪਾਵਨ ਅਸਥਾਨ ਨੌਸ਼ਹਿਰਾ ਪੰਨੂਆਂ ਤੋਂ ਦਸ ਕੋਸ ਭਾਵ ਦਸ ਮੀਲ ਚੜ੍ਹਦੇ ਵਾਲੇ ਪਾਸੇ, ਗੋਇੰਦਵਾਲ ਸਾਹਿਬ ਤੋਂ ਦਸ ਮੀਲ ਦੱਖਣ ਦੀ ਬਾਈ ਵਾਲੇ ਪਾਸੇ, ਚੋਹਲਾ ਸਾਹਿਬ ਤੋਂ ਦਸ ਮੀਲ ਭਾਵ ਪਹਾੜ ਦੀ ਬਾਈ ਵਾਲੇ ਪਾਸੇ, ਬਿਲਕੁਲ ਮੇਨ ਸੜਕ ਤੋਂ ਭਾਵ ਡੇਢ ਕਿਲੋਮੀਟਰ ਵਾ ਚੜ੍ਹਦੇ ਵਾਲੇ ਪਾਸੇ ਵਸਿਆ ਏ।